ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪ ਅੱਜ ਵਾਲਾ ਬਲੌਗ ਸ਼ੁਰੂ ਕਰਨ। ਅੱਜ ਮੈਂ ਸੋਚਿਆ ਮੈਂ ਕਿਹਾ ਮਾਰਨਿੰਗ ਤੋਂ ਸ਼ੁਰੂ ਕਰਦੇ ਹਾਂ, ਤੇ ਕਿਉਂਕਿ ਕਈ ਭੈਣਾਂ ਕਹਿੰਦੀਆਂ ਦੀਦੀ ਉਹੀ ਕੰਮ ਕਰ ਹਨਾ, ਰੋਜ਼ ਵਾਲੇ ਬਲੌਗ ਦੇ ਵਿੱਚ ਵੀ ਦਾਲ ਰੋਟੀ ਉਹੀ ਰੋਜ਼ ਦਿਖਾਈ ਜਾਂਦੇ ਹੋ ਹਨਾ, ਚੰਗਾ ਆਪ ਨੂੰ ਵੀ ਚੰਗਾ ਜਿਹਾ ਨਹੀਂ ਲੱਗਦਾ, ਐਂ ਜੇ ਲੱਗਦਾ ਕੁਛ ਬਦਲ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਾਂਜੀ, ਇੱਥੇ ਟਾਈਮ ਹੋ ਚੁੱਕਿਆ ਪੰਜ ਵੱਜ ਕੇ ਚਾਲੀ ਮਿੰਟ ਤੇ ਜਸ਼ਨ ਆਪਣਾ ਬਸ ਨਹਾ ਕੇ ਆ ਗਿਆ, ਗੁਰਦੁਆਰਾ ਸਾਹਿਬ ਲਈ ਜਾਣ ਲਈ ਹੋ ਰਿਹਾ ਰੈਡੀ। ਮੈਂ ਕਿਹਾ ਚਲੋ ਇਹਨੂੰ ਜਾਣ ਦਿਓ ਤੇ ਫਿਰ ਆਪਾਂ ਲਿਆਉਣੇ ਆ ਧਾਰਾਂ ਕੱਢ ਕੇ। ਤੇ ਨੀਰਾ ਚਾਰਾ ਪਾਤਾ ਆਪਾਂ ਤੇ ਮਧਾਣੀ ਲਾਤੀ ਸੀ ਮੈਂ, ਘਿਓ ਵਗੈਰਾ ਕੱਢਤਾ, ਬਸ ਧਾਰਾਂ ਧਾਰਾਂ ਕੱਢਦੇ ਆ। ਤੇ ਥੋੜਾ ਜਿਹਾ ਹੈ ਤਾਂ ਅੱਜ ਦਸ ਕੁ ਮਿੰਟ ਲੇਟ ਆਪਾਂ, ਤੇ ਕਿਉਂਕਿ ਮੈਨੂੰ ਆਇਆ ਹੋ ਗਿਆ, ਮੈਂ ਕਿਹਾ ਚਲੋ ਜਸ਼ਨੇ ਦਾ ਪਾਣੀ ਗਰਮ ਗਰਮ ਪਾ ਕੇ ਮੈਂ ਕਿਹਾ ਚਲੋ ਮੈਂ ਫੇਰ ਹੀ ਜਾਊਂ ਉੱਧਰ, ਕਿਉਂਕਿ ਮੈਨੂੰ ਆਇਆ ਹੁੰਦਾ ਵੀ ਚਲੋ ਇਹਨੂੰ ਰੈਡੀ ਹੋ ਜਾਣ ਦੋ, ਵੀ ਜਾ ਵੜਨ ਦੋ, ਫੇਰ ਮੈਂ ਧਾਰਾਂ ਕੱਢਣ ਜਾਂਦੀ ਹਾਂ। ਵੈਸੇ ਹੁਣ ਆਪਾਂ ਪੌਣੇ ਕੁ ਛੇ ਵਜੇ ਜਾਂਦੇ ਹੁੰਦੇ ਹਾਂ ਧਾਰਾਂ ਕੱਢਣ, ਬਸ ਪੰਜ ਮਿੰਟਾਂ 'ਚ ਜਸ਼ਨ ਰੈਡੀ ਹੋ ਜਾਊਗਾ। ਵੀ ਉਹੀ ਟਾਈਮ ਆਪਾਂ ਸ਼ਾਮ ਨੂੰ ਧਾਰਾਂ ਕੱਢਦੇ ਹੁੰਦੇ ਹਾਂ, ਉਹੀ ਟਾਈਮ ਆਪਾਂ ਸਵੇਰੇ ਕੱਢਦੇ ਹੁੰਦੇ ਹਾਂ ਧਾਰਾਂ। ਕੀ ਹੋ ਗਿਆ ਪੁੱਤ? ਪਿੰਡਾ ਪੂੰਝਿਆ ਕਰ ਸਮਾਰ ਖੜ ਜਾ, ਮੈਂ ਪਾਉਣੀ। ਲੋ ਜੀ, ਜਸ਼ਨ ਆਪਣਾ ਹੋ ਗਿਆ ਰੈਡੀ। ਬਿਸਤਰੇ ਮੈਂ ਚੱਕ ਤੇ ਸਾਡੇ ਮਾਂ ਪੁੱਤਾਂ ਦੇ। ਤੇ ਇਹ ਕੁੜਤਾ ਇਹਦਾ ਜੀ ਸਾਲ ਹੋ ਗਿਆ ਕੁੜਤਾ ਪਜਾਮਾ ਸਮਾਏ ਨੂੰ। ਫਿਰ ਤੁਹਾਨੂੰ ਪਤਾ ਬੱਚਾ ਨਾ ਵਾਧਾ ਫੁੱਲਦਾ ਤੇ ਥੋੜਾ ਜਿਹਾ ਇਹ ਨਾ ਭੀੜਾ ਜਿਹਾ ਤੇ ਥੋੜਾ ਜਿਹਾ ਪਾਉਣ ਵੇਲੇ ਉਹ ਹੁੰਦਾ ਕੁਛ। ਇਹ ਥੋੜਾ ਜਿਹਾ ਜਸ਼ਨ ਆਪਣਾ ਨਾ ਪਿੰਡਾ ਨਹੀਂ ਸਮਾਰ ਕੇ ਨਹੀਂ ਪੂੰਝਦਾ, ਥੋੜਾ ਗਿੱਲਾ ਹੁੰਦਾ ਜਦੋਂ, ਫਿਰ ਤੁਹਾਨੂੰ ਪਤਾ ਉਦੋਂ ਗਿੱਲਾ ਹੋ ਕੇ ਚਿਪ ਜਾਂਦਾ। ਚਲੋ ਜੀ, ਢਾਲਾ ਚੱਕ ਲਿਆ, ਜਸ਼ਨ ਦੇ ਰੈਡੀ ਪਏ ਆ। ਚਲੋ ਭਾਈ, ਮੈਂ ਵੀ ਧਾਰਾਂ ਦੇ ਲੇਵੇ ਹੋਵਾਂ ਪੁੱਤ, ਕੰਮ ਕਰੀਏ। ਲੋ ਜੀ, ਮੰਮੀ ਦੇਖੀ ਜਾਂਦੇ ਆ ਫੋਨ, ਗੁਰਬਾਣੀ ਸੁਣੀ ਜਾਂਦੇ ਆ। ਚਲੋ ਭਾਈ ਕੱਢੀਏ ਧਾਰਾਂ। ਉਹਦਾ ਹੀ ਦਿਨ ਦਾ ਬਸ ਚੜਨ ਲੱਗ ਗਿਆ, ਬਸ ਧਾਰਾਂ ਕੱਢਦੇ ਆ ਹੁਣ ਜਾਂਦੇ ਆ। ਬਾਹਰ ਖੋਲਾਂ ਮੈਂ ਜਾਨੀ ਆ, ਆਟਾ ਚੱਕ ਲਈਏ। ਚਲੋ ਜੀ, ਪੱਖੇ ਕੂਲਰ ਚੱਲੀ ਜਾਂਦੇ ਆ, ਕੁਛ ਨਹੀਂ ਸੁਣਦਾ, ਫੇਰ ਵੀ ਪਸ਼ੂ ਫੂਕਾ ਪੂਛਾਂ ਮਾਰੀ ਜਾਂਦੇ ਆ। ਬਸ ਹੁਣ ਜੀ ਜਿਵੇਂ ਜਿਵੇਂ ਦਿਨ ਚੜੂਗਾ ਨਾ, ਜਮਾ ਛੇ ਵਜੇ ਦੇ ਨਾਲ ਤੇ ਜਮਾ ਉਹ ਹੋ ਜੂਗਾ, ਮੱਛਰ ਨਹੀਂ ਹੋਣਾ ਹੁਣ। ਖੜ ਜਾ ਪੁੱਤ, ਬਾਹਰ ਖੋਲਦੀ ਆ। ਚਲੋ ਭਾਈ, ਚਲੋ ਜੀ, ਜੱਸਾ ਚੱਲਿਆ ਆਪਣਾ, ਆਪਾਂ ਕੱਢ ਲਈਏ ਧਾਰਾਂ। ਉਹ ਤਾਂ ਜਦੋਂ ਨੂੰ ਬਸ ਪਹੁੰਚੂ ਗੁਰਦੁਆਰੇ, ਜਮਾ ਚਿੱਟਾ ਦਿਨ ਚੜ ਜੂਗਾ। ਚਲੋ ਭਾਈ, ਜਸ਼ਨ ਗਿਆ ਤੇ ਆਪਾਂ ਕੱਢ ਲਈਏ ਧਾਰਾਂ।
ਲਓ ਜੀ, ਟਾਈਮ ਹੋ ਗਿਆ ਸਵਾ ਕੁ ਛੇ ਦਾ, ਧਾਰਾਂ ਕੱਢ ਲੀਆਂ ਤੇ ਭਾਂਡਿਆਂ ਵਾਲਾ ਟੋਕਰਾ ਆਪਾਂ ਦਿੱਤਾ ਮਾਂਜ। ਤੇ ਮੈਂ ਧਰੀ ਸੀਗੀ ਚਾਹ ਇੱਧਰ ਦੂਜੀ ਵਾਰ ਵਾਲੀ, ਤੇ ਚਾਹ ਕਰਕੇ ਫਿਰ ਉਧਰ ਕੇਰਾਂ ਗੋਹਾ ਕੂੜਾ ਸਿੱਟ ਕੇ ਆਉਂਗੀ, ਫੇਰ ਆ ਕੇ ਚਾਹ ਪੀਉਂਗੀ, ਨਾਲੇ ਉਦੋਂ ਨੂੰ ਆਜੂ ਆਪਣਾ ਜਸ਼ਨ, ਤੇ ਫੇਰ ਆਪਾਂ ਚਾਹ ਚੂ ਪੀ ਕੇ ਜਸ਼ਨੇ ਦੀ ਰੋਟੀ ਬਣਾਵਾਂਗੇ। ਵਰਦੀ ਵੁਰਦੀ ਪ੍ਰੈਸ ਕਰਕੇ ਮੈਂ ਇਹਦੀ ਹੱਥ ਨਹੀਂ ਰੱਖ ਦਿੰਦੀ ਹੁੰਦੀ ਆ, ਬਸ ਪੈਣ ਵੇਲੇ ਜਦੋਂ ਸਾਰਾ ਕੰਮ ਧੰਦਾ ਕਰਕੇ ਫਿਰ ਮੈਂ ਇਹਦੀ ਵਰਦੀ ਪ੍ਰੈਸ ਕਰਕੇ ਰੱਖ ਦਿੰਦੀ ਹੁੰਦੀ ਆ। ਚਾਹ ਬਣ ਗਈ ਹੁਣ, ਕਿਰਾ ਚਾਹ ਕਾ ਉਹ ਕਰਕੇ ਤੇ ਮੈਂ ਪਾਉਣੀ ਆ ਮਸ਼ੀਨ 'ਚ ਕੱਪੜੇ, ਤੇ ਫਿਰ ਮੰਮੀ ਕੱਢ ਦੇਣਗੇ ਕੱਪੜੇ ਤੇ ਮਸ਼ੀਨ 'ਚ ਕੱਪੜੇ। ਅੱਜ ਮੈਨੂੰ ਲੱਗਦਾ ਡੈਡੀ ਕੱਲ੍ਹ ਲੈ ਕੇ ਆਏ ਆ ਰਾਏ ਤੋੜ ਕੇ, ਤੇ ਸਾਡੇ ਹਰਿਆਣੇ 'ਚ ਜਿਹੜੇ ਹਰਿਆਣਵੀ ਬੋਲਦੇ ਉਹ ਕਹਿੰਦੇ ਇਹਨਾਂ ਨੂੰ ਕਾਚਰ, ਤੇ ਵੈਸੇ ਅਸੀਂ ਇਹਨਾਂ ਨੂੰ ਰਾਏ ਕਹਿੰਦੇ ਆ। ਤੇ ਅੱਜ ਆਪਾਂ ਬਣਾਵਾਂਗੇ ਚਿੱਬੜਾਂ, ਰਾਏ, ਚਿੱਬੜ, ਕਾਚਰ, ਇਹਨਾਂ ਦੀ ਚਟਨੀ। ਤੇ ਅੱਡੋ ਅੱਡ ਨਾਂ ਲੈ ਲਈਦੇ ਆ ਹਨਾ, ਅੱਡੋ ਅੱਡ ਉਸ 'ਚ। ਚਲੋ ਜੀ, ਆਪਾਂ ਪੁੰਨ ਲਈਏ ਚਾਹ ਤੇ ਫਿਰ ਦਵਾ ਦਵ ਪਾ ਦਈਏ ਮਸ਼ੀਨ 'ਚ ਕੱਪੜੇ, ਤੇ ਫਿਰ ਮੈਂ ਜਸ਼ਨੇ ਦਾ ਆਟਾ ਗੁੰਨ ਕੇ ਫਿਰ ਉੱਧਰ ਜਾਊਂਗੀ। ਤੇ ਬਸ ਫਿਰ ਆ ਕੇ ਆਪਦਾ ਆਰਾਮਦਾਰੀ ਨਾਲ ਬਹਿ ਕੇ ਦਸ ਮਿੰਟ ਚਾਹ ਪੀ ਲੂੰਗੀ, ਚਾਹ ਪੀ ਕੇ ਜਸ਼ਨੇ ਨੂੰ ਰੈਡੀ ਕਰੂੰਗੀ। ਤੇ ਮੰਮੀ ਮੰਮੀ ਲਾ ਦੇਣਗੇ ਬੋਕਰ ਤੇ ਮੈਂ ਸਿੱਟ ਦੂੰਗੀ ਗੋਹਾ ਕੂੜਾ। ਤੇ ਚਲੋ ਜੀ, ਰਲ ਮਿਲ ਕੇ ਕੰਮ ਹੋ ਜਾਂਦਾ। ਹੁਣ ਦੋ ਦੀ ਧਾਰ ਮੈਂ ਕੱਢ ਲਈ, ਦੋ ਦੀ ਮੰਮੀ ਨੇ ਕੱਢ ਲਈ, ਤੇ ਅੱਧਾ ਟਾਈਮ ਲੱਗਦਾ ਹਨਾ। ਤੇ ਚਲੋ ਜੀ, ਹੁਣ ਆਪਾਂ ਚਾਹ ਪੁੰਨ ਲਈਏ ਦਾ ਉਹਦਾ, ਫਿਰ ਪਾ ਦਈਏ ਮਸ਼ੀਨ 'ਚ ਕੱਪੜੇ। ਤੇ ਜਸ਼ਨ ਦੇ ਡੈਡੀ ਵੀ ਉੱਠ ਖੜੇ, ਇਹਨਾਂ ਨੇ ਵੀ ਪੀਣੀ ਹੈ ਚਾਹ, ਤੇ ਡੈਡੀ ਨੂੰ ਵੀ ਮੈਂ ਫੜਾ ਕੇ ਆਉਂਗੀ, ਕਿਉਂਕਿ ਦੂਜੀ ਵਾਰ ਵਾਲੀ ਚਾਹ ਪੀ ਕੇ ਜਸ਼ਨ ਦੇ ਡੈਡੀ ਮੈਨੂੰ ਉੱਧਰ ਗੋਹੇ ਕੂੜੇ ਵਾਲੇ ਬੱਠਲ ਚਕਾਉਣ ਲੱਗ ਜਾਂਦੇ ਆ, ਡੈਡੀ ਆਪਣੇ ਜਾ ਵੜਦੇ ਖੇਤ। ਚਲੋ ਜੀ, ਲਓ ਜੀ, ਆਪਾਂ ਮਸ਼ੀਨ 'ਚ ਕੱਪੜੇ ਦਿੱਤੇ ਪਾ, ਤੇ ਮੰਮੀ ਨੇ ਪਾਤਾ ਪਸ਼ੂਆਂ ਨੂੰ ਚੂਰਾ। ਹੁਣ ਲੇਟੀ ਤਾਂ ਬੰਦ ਕਰਤੀ, ਫੀਡ ਫੀਡ ਪਾ ਦਿੰਦੇ ਆ ਥੋੜਾ ਜਿਹਾ, ਝੋਟੀਆਂ ਝਾਕ ਕਰਦੀਆਂ। ਤੇ ਚੱਕਦੇ ਆ ਹੁਣ ਆਪਾਂ ਗੋਹੇ ਦੇ ਬੱਠਲ ਬੱਠਲ ਆਪਣਾ। ਤੇ ਜਦੋਂ ਨੂੰ ਇੱਧਰੋਂ ਗੋਹੇ ਕੂੜੇ ਵਾਲਾ ਕੰਮ ਨਿਬੇੜਾਂਗੇ, ਕੱਪੜੇ ਆਪਣੇ ਧੋਤੇ ਜਾਣਗੇ, ਤੇ ਮੰਮੀ ਕੱਢ ਦੇਣਗੇ ਕੱਪੜੇ, ਮੈਂ ਜਸ਼ਨ ਨੂੰ ਰੋਟੀ ਪਾਣੀ ਤਿਆਰ ਕਰ ਦੂੰ। ਟਾਈਮ ਹੋ ਗਿਆ ਜੀ ਪੌਣੇ ਸੱਤ, ਬਸ ਜਸ਼ਨੇ ਦੇ ਜਸ਼ਨੇ ਦੇ ਆਉਂਦੇ ਕਰਦੇ ਗੋਹੇ ਕੂੜੇ ਵਾਲਾ ਕੰਮ ਨਿਬੇੜ ਦਾਂਗੇ। ਲਓ ਜੀ, ਆਪਾਂ ਸਿੱਟੀਆਂ ਨੇ ਗੋਹਾ ਤੇ ਜਸ਼ਨ ਆਪਣਾ ਆ ਗਿਆ। ਤੇ ਗੁਰਦੁਆਰੇ ਦੀ ਦੇਗ ਤਾਂ ਦੇ ਦਿਆ ਕਰ ਲਿਆ ਕੇ ਭੋਰ, ਸਵਾਦ ਹੁੰਦੀ ਹੈ ਹਨਾ। ਖੇਤ ਵੀ ਜਾਇਆ?
ਹੋਰ।
ਅੱਛਾ ਜੀ, ਪਾਣੀ ਹੈਗਾ?
ਹਾਂ, ਅੱਧੇ ਬੋਰ ਦਾ।
ਅੱਛਾ। ਲਓ ਜੀ, ਆਪਾਂ ਸਿੱਟੀਆਂ ਨੇ ਗੋਹਾ, ਮੰਮੀ ਲਾ ਰਹੀ ਆ ਬੋਕਰ। ਇੱਕ
ਕੀ ਹੈ?
ਤੈਨੂੰ ਪਹੁੰਚਦੀ ਆ ਇਹ, ਮੇਰੀ ਮਾਂ ਨਹੀਂ ਪਹੁੰਚਦੀ ਤੇਰੇ ਤੇ, ਉਹ ਵੀ ਇਹ ਤੈਨੂੰ ਆ ਰਹੀ ਆ, ਮੇਰੇ ਨੇੜੇ ਨਾ ਹੋਈ।
ਡੈਡੀ ਚ ਕੱਲ ਤੜਕੇ ਟੱਕਰ ਮਾਰੀ।
ਸੁਸਤ। ਆਇਆ।
ਲਓ ਜੀ, ਜਸ਼ਨ ਆਪਣਾ ਹੋ ਗਿਆ ਰੈਡੀ ਤੇ ਲੈਂਦਾ ਦਵਾਈ। ਅੱਜ ਇਹਨੇ ਰੋਟੀ ਨਹੀਂ ਖਾਧੀ ਸਾਡੇ ਮੁੰਡੇ ਨੇ, ਅੱਜ ਇਹਨੇ ਆਈਸਕ੍ਰੀਮ ਵਾਲਾ ਗਲਾਸ ਖਾਧਾ, ਬਦਾਮਾਂ ਵਾਲਾ। ਰਾਤ ਲਿਆਂਦਾ ਸੀਗਾ, ਡੈਡੀ ਦੁੱਧ ਪਾਉਣ ਗਏ ਸੀ ਜਦੋਂ, ਰਾਤ ਇਹਨੇ ਖਾਧਾ ਨਹੀਂ, ਕਹਿੰਦਾ ਮੰਮੀ ਰੋਟੀ ਜ਼ਿਆਦਾ ਖਾ ਲਈ, ਤੇ ਹੁਣ ਖਾਧਾ ਸਵੇਰੇ। ਅੱਜ ਰੋਟੀ ਨਹੀਂ ਖਾਧੀ ਹੁਣ ਇਹਨੇ। ਹੂੰ, ਲੱਡੂ ਵੀ ਖਾਏਗਾ?
ਲੱਡੂ ਵੀ ਖਾਊਂਗਾ।
ਚਲ ਖਾ ਲਈ। ਲਓ ਜੀ, ਇਹ ਲੈਂਦਾ ਦਵਾਈ ਤੇ ਕਮਰੇ 'ਚ ਰੇਤਾ ਚੈੱਕ ਕਰੋ। ਬਸ ਆਪਾਂ ਲੱਗਦੇ ਹਾਂ ਝਾੜੂ ਕੱਢਣ। ਹੁਣ ਕੱਢ ਦੂੰ ਮੈਂ ਝਾੜੂ, ਪੰਦਰਾਂ ਮਿੰਟਾਂ ਦੀ ਖੇਡ ਹੈ। ਮੈਂ ਕਿਹਾ ਕਿਰਾ ਇਹਨੂੰ ਜਾ ਵੜਨ ਦੇ, ਇਹ ਦੋਨੇ ਪਿਓ ਪੁੱਤ ਜਾ ਜਾ ਵੜੇ ਨਾ, ਫਿਰ ਕੱਢਦੇ ਆ। ਲਓ ਜੀ, ਮੰਮੀ ਕਿ ਚੱਲੀਆਂ ਤੇ ਕੱਪੜੇ, ਬਸ ਇੱਕ ਪੂਰ ਰਹਿ ਗਿਆ, ਉਹ ਵੀ ਜਸ਼ਨ ਦੇ ਡੈਡੀ ਦੇ ਪਾਏ ਆ, ਤੇ ਇੱਕ ਮੇਰੀ ਚੁੰਨੀ ਜੀ ਪਾਈ ਆ ਜਿਹੜੀ ਮੇਰੇ ਕੱਲ੍ਹ ਲਈ ਸੀ, ਉਹਦਾ ਰੰਗ ਜਿਹਾ ਨਿਕਲਦਾ। ਤੇ ਇਹ ਦੂਜੇ ਸਾਰੇ ਇਹਨਾਂ ਦੇ ਵਿੱਚ ਕੋਈ ਕਿਸੇ 'ਚ ਚਿੱਟਾ ਸੀਗਾ ਮਾੜਾ ਮੋਟਾ, ਫਿਰ ਉਹਨੂੰ ਰੰਗ ਚੜ੍ਹ ਜਾਂਦਾ, ਤਾਂ ਕਰਕੇ ਬਸ ਧੋਤੇ ਗਏ ਕੱਪੜੇ ਵੀ, ਮੰਮੀ ਲਾ ਦੇਣਗੇ ਸੁੱਕਣੇ। ਤੇ ਪੱਛੋਂ ਦੀ ਹਵਾ ਬਹੁਤ ਜ਼ਿਆਦਾ ਵਧੀਆ ਚੱਲਦੀ ਹੈ ਜੀ। ਤੇ ਇੱਕੀ ਤਰੀਕ ਨੂੰ ਜਿਹੜੇ ਸਰਾਧ ਆ ਉਹ ਖਤਮ ਹੋ ਜਾਣਗੇ ਕਿ ਨਹੀਂ ਮੰਮੀ? ਅਸੀਂ ਵੀ ਲੱਗਦੇ ਹਾਂ ਜੀ ਬਸ ਇੱਕ ਅੱਧੇ ਦਿਨ ਚ ਨਰਮਾ। ਐਤਕੀ ਨਰਮਾ ਊਂ ਤਾਂ ਨਹੀਂ ਚੁੱਕੀਦਾ, ਜਿਹੜੇ ਹਿਸਾਬ ਨਾਲ ਖਰਾਬ ਕਰਤਾ ਵੀ, ਤੇ ਟਿੰਡੇ ਤੋੜਨੇ ਪੈਣਗੇ। ਟਿੰਡੇ ਤੋੜ ਕੇ ਲੈ ਆਵਾਂਗੇ ਘਰੇ ਤੇ ਫਿਰ ਘਰੇ ਕੱਢ ਲਾਂਗੇ ਛਾਵੇਂ ਬਹਿ ਕੇ, ਹਨਾ ਮੰਮੀ? ਉਦੋਂ ਨੂੰ ਹੋਰ ਖਿੜ ਜੂਗਾ, ਜਿਹੜਾ ਉਹ ਨਵੇਂ ਚ ਖਿੜਨਗੇ ਉਹ ਆਪਾਂ ਊਂ- ਉਹ ਚੁੱਕ ਲਾਂਗੇ। ਜਿਹੜੇ ਗਲੇ ਜਿਹੇ ਟਿੰਡੇ ਆ ਜੀ ਮੀਂਹ ਨੇ ਖਰਾਬ ਕਰਿਆ, ਉਹ ਤਾਂ ਤੋੜ ਕੇ ਲਿਆਉਣੇ ਪੈਣਗੇ ਘਰੇ। ਬਸ ਇੱਕ ਅੱਧੇ ਦਿਨ ਤੀਕਰ ਲੱਗਦੇ ਆ। ਹੱਥ ਆਪਾਂ ਕਰਤਾ ਸੀ ਸਰਾਧਾਂ ਤੋਂ ਪਹਿਲਾਂ, ਮੰਮੀ ਤੇ ਜਸ਼ਨ ਗਏ ਸੀ ਖੇਤ ਤੇ ਚੁੱਕ ਲਿਆਏ ਸੀ ਉਦੋਂ ਥੋੜ੍ਹਾ ਜਿਹਾ। ਤੇ ਬਸ ਹੁਣ ਤਾਂ ਆਪਦੀ ਉਹ ਹੈ ਘੋਲ ਹੈ, ਭਲਾ ਦੀ ਅੱਜ ਲੱਗ ਜਾਈਏ ਤੇ ਭਲਾ ਸਵੇਰੇ। ਚਲੋ ਜੀ, ਹੁਣ ਆਪਾਂ ਹੋ ਗਏ ਝਾੜੂ ਦੇ ਨੇੜੇ, ਮਾ ਲਾਈਏ ਝਾੜੂ। ਆਹ ਦੇਖੋ ਜੀ, ਹਰੇ ਬਾਈ ਜਮਾਂ ਨਹੀਂ ਜੰਮੀ, ਇੱਧਰਲੇ ਪਾਸਿਓਂ ਜਮਾਂ ਸੁੱਕ ਗਿਆ ਤੇ ਇੱਧਰਲੇ ਪਾਸੇ ਹੈ ਥੋੜ੍ਹੀ ਜਿਹੀ। ਊਂ ਤਾਂ ਮੈਂ ਕੱਲ੍ਹ ਵੀ ਪੋਚਾ ਲਾਇਆ ਸੀ, ਤੇ ਕਿਉਂਕਿ ਇੱਧਰ ਧੁੱਪ ਨਹੀਂ ਆਉਂਦੀ, ਸਾਡੇ ਕਮਰਿਆਂ ਦੀ ਛਾਂ ਰਹਿੰਦੀ ਹੈ। ਫਿਰ ਜਦੋਂ ਇੱਧਰਲੇ ਪਾਸੇ ਸੂਰਜ ਢਲਦਾ ਛਿਪਦੇ ਪਾਸੇ ਹੋ ਜਾਂਦਾ, ਫਿਰ ਆਹ ਕੰਧ ਦੀ ਛਾਂ ਆ ਜਾਂਦੀ ਹੈ। ਤੇ ਆਪਾਂ ਲਾਉਣੇ ਆ ਝਾੜੂ, ਤੇ ਪੱਛੋਂ ਦੀ ਹਵਾ ਨਾਲ ਦੇਖੋ ਕਾਗਜ਼ ਪੱਤਰ ਖਿਲਰੇ ਫਿਰਦੇ ਆ। ਚਲੋ ਜੀ, ਜਸ਼ਨ ਦੇ ਡੈਡੀ ਚਾਹ ਤੇ ਪੂਰਾ ਜ਼ੋਰ ਦਿੰਦੇ ਹੋਏ ਕਿਵੇਂ ਝਾਕਦੇ ਆ, ਲੜਨਗੇ ਵੀ ਮੇਰੀ ਚਾਹ ਟੋਕੀ। ਗੱਲ ਹੋਈ ਹੈ ਕਿ ਮੈਂ ਮਗਰੋਂ ਕੋਈ ਗੱਲ ਹੋਈ ਹੈ? ਕੀ ਹੋਈ ਹੈ? ਰੁਮਾਲ ਪਾ ਲਈ?
ਚਮਚਾ ਕੀ ਆ ਮੈਂ ਥੱਲੇ ਡਿੱਗ ਗਿਆ ਸੀਗਾ, ਸਾਫ਼ ਕੀਤਾ ਸੀ।
ਅੱਛਾ, ਚਮਚਾ ਡਿੱਗ ਪਿਆ ਸੀ, ਕੋਈ ਨਹੀਂ। ਚਲੋ ਮੈਂ ਲਾਉਣੀ ਹੈ ਝਾੜੂ ਭਾਈ, ਚੱਲੋ ਤੁਸੀਂ ਜਾਓ।
ਲੱਸੀ ਹਜੇ ਪਾਈ ਨਹੀਂ ਅੰਮੀ?
ਪਾਉਂਦਾ ਰਹਿੰਦਾ। ਚਮਚੇ ਦੋ ਨਹੀਂ ਤਾਂ ਰੱਖੇ, ਬਾਹਰ ਲੈ ਕੇ ਜਾਇਆ ਕਰ ਪੁੱਤ, ਇੱਥੇ ਨਾ ਮੁੜ ਕੇ ਕੀੜੀਆਂ ਆ ਜਾਂਦੀਆਂ ਦਵਾਈ ਵਾਲੇ ਚਮਚਿਆਂ 'ਚ। ਚਲੋ ਜੀ, ਬਸ ਮੈਂ ਲੱਗ ਗਈ ਝਾੜੂ ਕੱਢਣ ਮਾੜੀ ਜੀ। ਜਸ਼ਨ ਆਪਣਾ ਧੂਫਾ ਲਿਆ, ਐਡੀ ਸੋਹਣੀ ਜਿਵੇਂ ਉਹਦੀ ਇੱਤਰ ਦੀ ਸਮੈਲ ਆਉਂਦੀ ਹੈ, ਬਹੁਤ ਜ਼ਿਆਦਾ ਵਧੀਆ।
ਥੱਲੇ ਵਾਲੀ ਚੋਂ।
ਹਮ ਆਹ ਜਿਹੜੀ ਹੈਗੀ ਇਹ ਮੱਛਰ ਵਾਲੀ ਹੈ, ਕੁਇਕ ਐਂਡ ਫਾਸਟ ਸਿਟਰੋਨੇਲਾ ਹਰਬਲ ਅਗਰਬੱਤੀ। ਤੇ ਬਸ ਅੱਜ ਆਪਾਂ ਜਸ਼ਨ ਦੇ ਡੈ- ਡੈਡੀ ਦੇ ਨਾ ਲੋਅਰ ਦੇ ਤੇ ਸ਼ਰਟ ਤੇ ਤੋਪਾ ਲਾਉਣਾ, ਤੇ ਫਿਰ ਆਪਾਂ ਅੱਜ ਮਸ਼ੀਨ ਸਾਂਭ ਦਾਂਗੇ ਝਾੜ ਕੇ, ਕਿਉਂਕਿ ਹੁਣ ਆਪਾਂ ਕੋਈ ਉਹ ਨਹੀਂ ਕਰਨਾ ਸੂਟ ਸਾਟ, ਹੁਣ ਆਪਾਂ ਕੁਛ ਨਹੀਂ ਉਹ ਕਰਨਾ। ਫਿਰ ਪੰਦਰਾਂ ਦਿਨ ਇਹਨੂੰ ਛੇੜਨਾ ਨਹੀਂ, ਕਿਉਂਕਿ ਆਪਾਂ ਆਪਦੇ ਬਈ ਹੁਣ ਜੇ ਵੜਦੇ ਆ ਨਰਮੇ 'ਚ, ਦੀਵਾਲੀ ਤੋਂ ਪਹਿਲਾਂ ਆਪਾਂ ਨਰਮੇ ਵਾਲਾ ਕੰਮ ਕਰਨਾ ਫਤਿਹ। ਵੈਸੇ ਜ਼ਿਆਦੇ ਤਾਂ ਨਹੀਂ ਆਪਣਾ ਨਰਮਾ ਕਿੱਲੇ, ਹਾਂ ਕਿੱਲੇ ਤੋੜਾਂਗੇ, ਜਿਹੜੇ ਗਲੇ ਆ ਉਹ ਤੋੜਾਂਗੇ, ਤੇ ਜਿਹੜੇ ਹੁਣ ਇਹ ਤੋਂ ਬਾਅਦ ਖਿੜੂਗਾ।
ਤਿੰਨ ਤੋੜੋਗੇ ਅੰਮੀ? ਹਾਂ, ਆਪ ਮੂੰਗਣੀ ਮੂੰਗੀ ਕੱਢਣ ਵਾਲੀ ਪਈ ਹੈ।
ਮੂੰਗੀ ਦਾ ਤੇਰਾ ਡੈਡੀ ਕੱਢ ਲੂਗਾ। ਕਹਿੰਦੇ ਕਹਿੰਦੇ ਤਾਂ ਹੈਗੇ ਆ, ਬਾਕੀ ਤੇਰੇ ਡੈਡੀ ਨੂੰ ਕੋਈ ਹੋਰ ਕੰਮ ਹੋਊਗਾ ਤਾਂ ਕਹਿ ਨਹੀਂ ਸਕਦੇ।
ਅੱਜ।
ਹੂੰ।
ਹੂੰ।
ਲਓ ਜੀ, ਆਪਾਂ ਕੱਢ ਦਈਏ ਦੋਵਾਂ ਦਾ ਝਾੜੂ। ਜੱਸਾ ਚੱਲਿਆ ਆਪਣਾ। ਅੱਜ ਤਾਂ ਪ੍ਰੀਤ ਹੋਣੀਆਂ ਦਾ ਫੋਨ ਵੀ ਨਹੀਂ ਆਇਆ।
ਅੱਗੇ ਆ ਜਾਂਦਾ।
ਹਾਂ, ਉਹ ਤਾਂ ਹਜੇ ਸਾਢੇ ਸੱਤ ਹੀ ਹੋਏ ਆ। ਲਓ ਜੀ, ਆਪਾਂ ਲੱਗ ਗਏ ਪੋਚਾ ਲਾਉਣ, ਤੇ ਜਸ਼ਨ ਦੇ ਡੈਡੀ ਆ ਗਏ ਦੁੱਧ ਪਾ ਕੇ, ਨਾਲੇ ਜਸ਼ਨ ਨੂੰ ਛੱਡਿਆ, ਨਾਲੇ ਪ੍ਰੀਤ ਹੋਰਾਂ ਨੂੰ ਛੱਡਿਆ, ਦੋਨੇ ਗਈਆਂ।
ਹੂੰ
ਮੰਮੀ ਨੇ ਵੀ ਧੋਤੇ ਜੀ ਕੱਪੜੇ, ਬਸ ਹੁਣ ਜਸ਼ਨ ਦੇ ਡੈਡੀ ਪਸ਼ੂ ਬੰਨ ਦੇਣਗੇ ਬਾਹਰ, ਪਾਣੀ ਪੂਣੀ ਪਿਆ ਕੇ ਗਏ ਸੀਗੇ। ਹਵਾ ਦੇਖੋ ਕਿੱਡੀ ਸੋਹਣੀ ਚੱਲਦੀ ਹੈ।
ਠੰਡੀ ਠੰਡੀ ਹੁੰਦੀ।
ਹੂੰ, ਬਾਹਲੀ ਸੋਹਣੀ ਹਵਾ ਚੱਲਦੀ ਹੈ, ਠੰਡੀ ਠੰਡੀ। ਕੇਰਾਂ ਤਾਂ ਵਧੀਆ ਚੱਲਦੀ ਹੈ, ਚਾਰ ਵਜੇ ਤੱਕ ਚੱਲੂਗੀ। ਦੇਖੋ ਉਹ ਅੱਠ ਤੱਕ ਚੱਲੂਗੀ ਕਿ ਨਹੀਂ, ਕੱਲ੍ਹ ਤਾਂ ਚਾਰ ਵਜੇ ਤੱਕ ਹੀ ਚੱਲੀ ਸੀ। ਨਰਮਾ ਲੱਗੀ ਹੈ ਚੁੱਕਣ
ਹੋਰ।
ਅੱਜ? ਅੱਜ ਕੀ ਦਿਨ?
ਸ਼ੁੱਕਰਵਾਰ।
ਜੁਮਾ ਜਿੱਲਾ ਹੁੰਦਾ, ਮਸਾਂ ਹੀ ਨਿਬੜੂਗਾ, ਰੋਈ ਜਾਵਾਂਗੇ ਵੀ ਹਾਏ ਗਰਮੀ, ਹਾਏ ਗਰਮੀ, ਹਾਏ ਕਰੀ ਜਾਵਾਂਗੇ, ਹੈਨਾ?
ਇਹ ਤਾਂ ਹੈ।
ਕੱਲ ਨੂੰ ਕੱਲ ਨੂੰ ਬਾਹਰ ਹੈ। ਹੂੰ ਕੀ ਹੁੰਦਾ ਬਾਹਰ ਨੂੰ ਆਏ ਤਾਂ ਕੱਲ ਨੂੰ ਲੱਗ ਜਾਂਗੇ।
ਫਿਰ।
ਅੱਜ ਨਾਲੇ ਤਾਂ ਮੈਂ ਜਸ਼ਨੇ ਦੀ ਉਹ ਪੈਂਟ ਕਰਨੀ ਹੈ, ਤਰਪਾਈ ਰਹਿੰਦੀ ਹੈ, ਉਹ ਨਿਬੇੜਦਾ ਕਰਦੇ ਆ। ਬਸ ਟਾਈਮ ਤਾਂ ਨਹੀਂ, ਦਸ ਮਿੰਟਾਂ ਦੀ ਹੈ, ਟਾਈਮ ਤਾਂ ਲੱਗੂਗਾ ਤੇ ਤੇ ਇੱਕ ਅੱਧੀ ਆਪਾਂ ਕੋਈ ਵੀਡੀਓ ਬਣਾ ਲਈਏ ਹੋਰ ਨਵੀਂ, ਭੈਣ ਭਰਾਵਾਂ ਨਾਲ ਕੋਈ ਜਾਣਕਾਰੀ ਸਾਂਝੀ ਕਰ ਦਈਏ, ਹੈ?
ਹਾਂ।
ਫਿਰ ਕੱਲ੍ਹ ਨੂੰ ਲੱਗ ਜਾਣਾ।
ਕਿਉਂਕਿ ਹਵਾ ਬਹੁਤ ਸੋਹਣੀ ਚੱਲਦੀ ਹੈ, ਜੀ ਲੱਗੂਗਾ, ਟਾਈਮ ਨਹੀਂ ਲੱਗਣਾ।
ਅੱਜ ਮੂੰਗੀ ਕੱਢ ਲੈਂਦੇ ਹਾਂ।
ਹਾਂ, ਅੱਜ ਮੂੰਗੀ ਕੱਢ ਲਓ, ਮੂੰਗੀ ਵਾਲਾ ਕੰਮ ਨਿਬੇੜ ਦੋ। ਦੇਖੋ ਜੀ, ਸਾਡਾ ਡਸਟਬਿਨ ਭਰਿਆ, ਤੇ ਜਦੋਂ ਅਸੀਂ ਬਸ ਅੱਗ ਉੱਗ ਮਚਾਉਣੀ ਹੈ ਨਾ ਪਾਣੀ ਦੇ ਥੱਲੇ, ਉਦੋਂ ਸਾਰਾ ਲਾ ਦਾਂਗੇ, ਫਿਰ ਇਹਨੂੰ ਭਰੀ ਜਾਂਦੇ। ਕਿਉਂਕਿ ਆਹ ਕੁਛ ਤਾਂ ਮੈਂ ਕੱਪੜੇ ਕੁੱਪੜੇ ਦੀਆਂ ਲੀਰਾਂ ਚੀਰਾਂ ਦੀਆਂ, ਕੁਛ ਜਸ਼ਨਾ ਬਿਸਕੁਟ ਵਗੈਰਾ ਖਾਂਦਾ, ਤੇ ਬਸ ਇਹਨੂੰ ਭਰੀ ਜਾਣਾ। ਉਹ ਆਏ ਅਸੀਂ ਕਮਰੇ 'ਚ ਨਹੀਂ ਖਿਲਾਰਦੇ, ਜਦੋਂ ਜਸ਼ਨਾ ਨਾਲ ਦੀ ਨਾਲ ਟੋਫੀ ਵਗੈਰਾ ਵੀ ਕੋਈ ਖਾਂਦਾ, ਇਹਦੇ ਵਿੱਚ ਸੁੱਟ ਦਿੰਦਾ ਕਾਗਜ਼, ਕਿਉਂਕਿ ਜਦੋਂ ਆਏ ਛੱਡ ਕਮਰੇ 'ਚ ਸੁੱਟਦੀਆਂ ਨਾ, ਫਿਰ ਬੈੱਡ ਥੱਲੇ ਵੜ ਜਾਂਦਾ। ਫਿਰ ਵੀ ਝਾੜੂ ਨਾਲ ਕਦੇ ਕਦਾਈ ਰਹਿ ਜਾਂਦਾ ਕੋਈ, ਤਾਂ ਫਿਰ ਅਸੀਂ ਇਹਦੇ 'ਚ ਪਾ ਲੈਂਦੇ ਹਾਂ। ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਮੰਮੀ ਨੇ ਕੱਪੜੇ ਧੋ ਕੇ ਪਾਤੇ ਤੇ ਜਸ਼ਨ ਦੇ ਡੈਡੀ ਨੇ ਵੀ ਪਸ਼ੂ ਬੰਨ੍ਹਤੇ। ਮੇਰਾ ਬਸ ਬੈਠਕ ਬੈਠਕ 'ਚ ਪੋਚਾ ਰਹਿ ਗਿਆ, ਬਾਕੀ ਮੈਂ ਲਾਤਾ ਸਾਰੇ। ਤੇ ਬਸ ਹੁਣ ਮੰਮੀ ਬੋਕਰ ਲਾ ਦੇਣਗੇ। ਤੇ ਤੁਹਾਨੂੰ ਹਵਾ ਦਿਖਾਉਣੇ ਆਪਾਂ ਕਿੰਨੀ ਜ਼ਿਆਦਾ ਚੱਲੀ ਜਾਂਦੀ ਹੈ ਬਾਹਰ। ਲਓ ਜੀ, ਪਸ਼ੂ ਬੰਨ੍ਹਤੇ ਤੇ ਹਵਾ ਚੈੱਕ ਕਰੋ, ਐਡੀ ਸੋਹਣੀ ਹਵਾ ਚੱਲੀ ਜਾਂਦੀ ਹੈ ਨਾ, ਠੰਡੀ ਠਾਰ। ਕੀ ਹੋ ਗਿਆ? ਭੱਜਦੀ ਹੈ।
ਨਹੀਂ ਜਾਂਦੀ ਮੈਂ ਕਿੱਲੇ।
ਹੂੰ ਜਿਹੜੇ ਆਪਾਂ ਰਾਤ ਰੱਸੇ ਜੇ ਦੇਖੇ ਸੀ, ਉਹ ਨਹੀਂ ਲਿਆਉਣ ਵਾਲੇ। ਹੂੰ ਵੀਡੀਓ 'ਚ ਦੇਖੇ ਸੀ ਜਿਹੜੇ। ਅੜ ਗਈ ਇਹ ਆਂਹਦੀ ਮੈਂ ਆਪਦੀ ਭੈਣ ਕੋਲੇ ਖੜਨਾ।
ਹੂੰ।
ਹੂੰ ਪਿੱਛੋਂ ਆਓ ਦੇਖੀ ਉਹਦੇ ਮਾਰ ਆ ਗਈ, ਆ ਗਈ, ਆ ਗਈ। ਬੜੀ ਔਖੀ ਆਈ ਹੈ। ਹੁਣ ਹੋ ਗਈ ਗੋਲ ਮਟੋਲ ਜੀ, ਹਨਾ?
ਹੋਰ।
ਪਹਿਲਾਂ ਤਾਂ ਹੋਰ ਹੀ ਸੀ ਚੀਖ ਜੀ। ਹੂੰ ਹਵਾ ਦੇਖੋ ਜੀ। ਡੈਡੀ ਕੀ ਕਰਦੇ ਆ ਕਿ ਘਾਹ ਪੱਟਦੇ ਆ? ਡੈਡੀ ਉਹ ਫਿਰਦੇ, ਇਹ ਉਹ ਸੀ ਡੈਡੀ ਪੱਟੀਆਂ ਦੇ ਝੋਨੇ ਚੋਂ ਘਾਹ। ਲੋ ਜੀ, ਹਵਾ ਦੇਖੋ, ਚੈੱਕ ਕਰੋ, ਐਂ ਚੱਲਦੀ ਆ ਹਵਾ। ਤੇ ਅੱਗੇ ਭੈਣ ਆਖ ਦਿੰਦੀ ਆ ਸਾਡੇ ਤਾਂ ਗਰਮੀ ਆ, ਲੱਗਦੀ ਨਹੀਂ, ਕਿਉਂਕਿ ਭੈਣ ਕੇ ਚੜ੍ਹ ਇੱਕ ਤਾਂ ਜੀ ਚੜ੍ਹਦੀ ਧੁੱਪ ਆ ਜਾਂਦੀ ਹੈ, ਇੱਕ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਕਿੱਥੇ ਹਵਾ ਲੱਗਦੀ ਹੈ, ਹਨਾ? ਆਪਣੇ ਐਂ ਖੁੱਲ੍ਹਾ ਥਾਂ, ਹਵਾ ਦੇਖੋ ਕਿੰਨੀ ਲੱਗਦੀ ਹੈ। ਵਾਓ। ਬਸ ਆਪਾਂ ਬੈਠ ਕੇ ਚਲਾ ਕੇ ਪੋਚਾ ਗੁੰਨਦੇ ਆ ਆਟਾ। ਟਾਈਮ ਹੋ ਗਿਆ ਸਾਢੇ ਅੱਠ ਦਾ। ਨੀ ਭੈਣ ਜੀ, ਨੀ ਸਾਡੀ ਭੈਣ ਜੀ, ਨੀ ਸਾਡੀ ਲਾਡੀ। ਲਾਡੋ ਆਪਣੀ ਆ ਬਣ ਗਈ ਲਾਡਾ ਸਿਆਂ। ਹੂੰ ਇਹ ਵੀ ਹੁਣ ਤਾਂ ਚੱਲ ਪਈ। ਹਾਂ, ਮੈਂ ਖੁਰਕ ਨਹੀਂ ਕਰਦੀ, ਹੁਣ ਦੇਖੀ ਜਾਓ। ਮੈਂ ਤੇ ਖੁਰਕ ਕਰ ਰਹੀ ਹਾਂ ਨਾ। ਇਹ ਹੁਣ ਮੈਂ ਪਰੇ ਹੋ ਜਾਊਂਗੀ, ਗਾਂਹ ਆਊਗੀ ਮੇਰੇ ਕੋਲ। ਇਹ ਮੈਂ ਕੰਮ ਕਰਦੀ ਆ ਨੀ ਪੁੱਤੜੀਏ, ਮੈਂ ਕੰਮ ਕਰਦੀ ਆ ਪੁੱਤੜੀਏ। ਇਹ ਹੁਣ ਦੇਖਿਓ, ਹੁਣ ਤਾਂ ਇਹਦਾ ਰੱਸਾ ਹੀ ਛੋਟਾ ਹੈ। ਚੰਗਾ, ਮੈਂ ਬਾਹਰ ਜਾਨੀ ਆ, ਮੈਂ ਆਟਾ ਗੁੰਨ ਕੇ ਰੋਟੀ ਲਾਵਾਂ, ਸਾਢੇ ਅੱਠ ਹੋ ਗਏ।
ਲਓ ਜੀ, ਮੰਮੀ ਲੱਗ ਗਏ ਬੋਕਰ ਲਾਉਣ ਤੇ ਧੁੱਪ ਐ ਚੜ ਗਈ ਜਿਵੇਂ ਗਿਆਰਾਂ ਵਜੇ ਹੁੰਦੇ, ਖੱਟੀ ਖੱਟੀ ਭਾਦੋਂ ਦੀ ਧੁੱਪ। ਹੁਣ ਤਾਂ ਸੰਗਰਾਂਦ ਮੰਮੀ ਹਨਾ ਹੋਊਗੀ ਦੋ ਚਾਰ ਦਿਨਾਂ ਨੂੰ,
ਐਤਵਾਰ ਹੀ ਹੁੰਦਾ।
ਐਤਵਾਰ ਦੀ।
ਪੰਦਰਾਂ ਦੀ ਪੰਦਰਾਂ ਠੀਕ ਆ ਦੀ।
ਠੀਕ ਹੈ।
ਮਹੀਨਾ।
ਹੂੰ। ਲਓ ਜੀ, ਜਸ਼ਨ ਦੇ ਡੈਡੀ ਐਂ ਫੋੜਾ ਜਿਹਾ ਮਾਰ ਦਿੰਦੇ ਆ, ਬੋਕਰ ਬਹੁਤ ਛੇਤੀ ਵੱਜਦੀ ਆ, ਨਾਲ ਤਾਂ ਟੋਏ ਭਰ ਜਾਂਦੇ ਆ ਤੇ ਟਾਈਮ ਨਹੀਂ ਲੱਗਦਾ। ਚਲੋ ਜੀ, ਆਪਾਂ ਵੀ ਬੈਠਕ 'ਚ ਪੋਚਾ ਲਾਈਏ ਤੇ ਫਿਰ ਆਪਾਂ ਆਟਾ ਗੁੰਨੀਏ। ਲਓ ਜੀ, ਆਪਾਂ ਪਕਾ ਲਈਆਂ ਰੋਟੀਆਂ, ਨਹੀਂ ਸਾਨੂੰ ਦਿਖਾਉਂਦੇ ਵੀ ਆਪਾਂ ਲਾਗੇ ਰੋਟੀਆਂ। ਤੇ ਬਸ ਮੈਂ ਸਟੈਂਡ ਲਾਇਆ ਨਹੀਂ ਅੱਜ, ਘੋਲ ਕਰ ਲਈ ਐਵੇਂ। ਤੇ ਜਸ਼ਨ ਦੇ ਡੈਡੀ ਹੁਣ ਆਏ ਸੀਗੇ ਪਸ਼ੂ ਪਸ਼ੂ ਬੰਨ ਕੇ, ਉਦੋਂ ਇਹਨਾਂ ਨੇ ਫਿਰ ਕੱਖ ਪੱਟਣ ਲੱਗ ਗਏ ਝੋਨੇ 'ਚ। ਬਸ ਹੁਣ ਰੋਟੀ ਖਾਣ ਆਏ ਸੀ। ਮੇਰੇ ਕੋਲੇ ਇੱਕ ਦੋ ਰੋਟੀਆਂ ਰਹਿ ਗਈਆਂ ਆਪਣੀਆਂ ਜਿਹੜੀਆਂ, ਉਹ ਤਾਂ ਪੱਕ ਪਈਆਂ। ਤੇ ਸ਼ੇਰੂ ਤੇ ਜਿੰਮੀ ਨੂੰ ਦੋ ਪਕਾਉਣੇ ਆ ਭਾਰੀਆਂ ਭਾਰੀਆਂ, ਉਸ ਪਾਤੀਆਂ ਉਹਨਾਂ ਨੂੰ, ਸੱਤ ਅੱਠ ਰੋਟੀਆਂ ਪਾਤੀਆਂ ਜਿਹੜੀਆਂ ਰਾਤ ਵਾਲੀਆਂ ਬਚੀਆਂ ਸੀਗੀਆਂ। ਤੇ ਮੈਂ ਕਿਹਾ ਦੋ ਹੋਰ ਲਾ ਦਿੰਦੀ ਹਾਂ ਭਾਰੀਆਂ ਜਿਹੀਆਂ, ਰਾਤ ਆਟਾ ਵੱਧ ਗਿਆ ਸੀ, ਮੈਂ ਚੱਕਤਾ। ਤੇ ਮੰਮੀ ਨੇ ਰਗੜੀ ਹੈ ਜੀ ਚਟਨੀ, ਡੈਡੀ ਲਿਆਏ ਸੀਗੇ ਚੁੱਪੜ ਕੱਲ੍ਹ, ਜਿਵੇਂ ਤੁਹਾਨੂੰ ਦਿਖਾਇਆ ਸੀ ਮੈਂ ਤੜਕੇ। ਤੇ ਤਾਂ ਕਰਕੇ ਡੈਡੀ ਆਪਣੇ ਲੱਸੀ ਦੇ ਨਾਲ ਤੇ ਦਹੀਂ ਦੇ ਨਾਲ ਖਾਣਗੇ ਚਟਨੀ, ਦਾਲ ਨਹੀਂ ਖਾਂਦੇ, ਸਬਜ਼ੀ ਨਹੀਂ ਖਾਂਦੇ, ਕਹਿੰਦੇ ਚਟਨੀ ਲਿਆ ਦਿਓ। ਫਿਰ ਮੰਮੀ ਨੇ ਰਗੜੀ ਹੁਣ ਚਟਨੀ। ਤੁਸੀਂ ਚਟਨੀ ਖਾਓਗੇ ਕਿ ਸਬਜ਼ੀ?
ਦੋਨੇ।
ਰਾਇਆਂ ਦੀ ਖਾ ਲਓਗੇ?
ਖਾ ਲਾਂਗੇ।
ਹੂੰ, ਉਹ ਤਾਂ ਗੰਢਿਆਂ ਦੀ ਵੀ ਪਈ ਹੈ। ਲਓ ਜੀ, ਬਸ ਲਾ ਲਈਏ ਦੋ ਦੋ ਰੋਟੀਆਂ। ਤੇ ਉਹ ਤਾਂ ਮੈਂ ਉਹ ਕਰਦੀ ਹੁੰਦੀ ਹਾਂ, ਗੈਸ ਤੇ ਲਾ ਲੈਣੀ ਹੁੰਦੀ ਦਿਨੇ ਵੀ ਆ ਦਿਨੇ ਆਖਣੀ ਤੜਕੇ ਇਸ ਵੇਲੇ। ਤੇ ਅੱਜ ਨਾ ਮੈਨੂੰ ਐਂ ਜਿਹੇ ਹੋ ਗਿਆ, ਮੈਂ ਕਿਹਾ ਅੱਜ ਦਸ ਕੁ ਦਿਨ ਸਿਲੰਡਰ ਹੋਰ ਕੱਢ ਜੇ, ਕਿਉਂਕਿ ਇੱਕ ਤਾਂ ਆਪਾਂ ਆਹ ਦੁੱਧ ਵਾਲੇ ਪੈਸਿਆਂ ਚੋਂ ਜਸ਼ਨ ਦੀ ਦਵਾਈ ਲੈ ਕੇ ਆਉਣੀ ਹੈ ਤੇ ਹੋਰ ਵੀ ਘਰੇ ਤੁਹਾਨੂੰ ਪਤਾ ਹੈ ਨਾ ਚਾਹੀਦੇ ਹੁੰਦੇ ਆ ਪੈਸੇ। ਮੈਂ ਕਿਹਾ ਚਲੋ ਸਿਲੰਡਰ ਵਾਲੀ ਬਚਤ ਤਾਂ ਕਰੀਏ, ਦਸ ਕੁ ਦਿਨ ਹੋਰ ਕੱਢ ਜੇ, ਇੰਨੇ ਦਸ ਦਿਨਾਂ ਦਾ ਹਿਸਾਬ ਹੋਰ ਹੋ ਜਾਊਗਾ ਦੁਬਾਰੇ, ਠੀਕ ਨੀ?
ਹਾਂ।
ਮੈਂ ਕਿਹਾ ਚਲੋ ਜਸ਼ਨ ਦੀ ਦਵਾਈ ਵੀ ਲਿਆਉਣੀ ਹੈ, ਇੱਕ ਜ਼ਰੂਰੀ ਹੈ, ਤਾਂ ਕਰਕੇ ਮੈਂ ਕਿਹਾ ਹੁਣ ਸਿਲੰਡਰ ਆਪਾਂ ਘੱਟ ਤੋਂ ਘੱਟ ਵਰਤਿਆ ਕਰਾਂਗੇ, ਜਿੰਨਾ ਜ਼ਿਆਦਾ ਹੋ ਸਕੇ ਚੁੱਲ੍ਹੇ ਤੇ ਕੰਮ ਕਰਿਆ ਕਰਾਂਗੇ। ਬਸ ਆਹ ਲੱਕੜਾਂ ਬੁਝਾ ਦਾਂਗੇ ਜੀ ਹੁਣ, ਇਹ ਵਧੀਆ ਆਥਣੇ ਕੰਮ ਆ ਜਾਣੀਆਂ ਸਬਜ਼ੀ ਬਣਾਵਾਂਗੇ ਜਦੋਂ। ਤੇ ਧੁੱਪ ਐਂ ਚੜ੍ਹ ਗਈ ਜਿਵੇਂ ਗਿਆਰਾਂ ਦਾ ਟਾਈਮ ਹੁੰਦਾ, ਹਜੇ ਸਾਢੇ ਨੌ ਹੋਏ ਆ। ਬਸ ਹੁਣ ਖਾ ਲਾਂਗੇ ਜੀ ਰੋਟੀ। ਰੋਟੀ ਖਾ ਕੇ ਮਗਰ ਦੀ ਮਗਰ ਚੱਕ ਕੇ ਭਾਂਡੇ ਚਾਹ, ਫਿਰ ਆਪਾਂ ਵਿਹਲੇ।
ਲਓ ਜੀ, ਆਪਾਂ ਧਰ ਲਈਏ ਗਿਆਰਾਂ ਵਾਲੀ ਚਾਹ, ਤੇ ਗਿਆਰਾਂ ਤਾਂ ਨਹੀਂ ਵੱਜੇ ਹਜੇ, ਸਾਢੇ ਦਸ ਦਾ ਟਾਈਮ ਹੋਇਆ। ਮੂੰਗੀ ਪਾਤੀ ਆਪਣੀ ਜੀ, ਤੇ ਮੂੰਗੀ ਵੀ ਪਾਤੀ, ਹੁਣ ਪੜਾਕੇ ਪਈ ਜਾਂਦੇ ਮੂੰਗੀ ਦੇ, ਕਹਿੰਦੇ ਸੀ ਅੱਜ ਕੱਢ ਦਾਂਗੇ। ਤੇ ਉੱਥੋਂ ਵੀ ਥਾਂ ਵਿਹਲਾ ਹੋ ਗਿਆ। ਤੇ ਜਿਹੜੇ ਆਪਣੇ ਗੰਢੇ ਪਏ ਆ ਪੱਲੀ ਦੇ ਵਿੱਚ, ਇਹਨਾਂ ਨੂੰ ਮੈਂ ਪਾਉਣੀ ਆ ਟੋਕਰੇ ਦੇ ਵਿੱਚ ਹੁਣ ਚਾਹ ਕਰਕੇ। ਇਹ ਜੀ ਉਦੋਂ ਮੀਂਹ ਦੇ ਨਾਲ ਭਿੱਜ ਗਏ ਸੀਗੇ, ਤਾਂ ਕਰਕੇ ਫਿਰ ਇਹ ਉੱਥੇ ਪੱਲੀ ਜੀ ਤੇ ਪਾਤੇ ਸੀ ਥੋੜ੍ਹਾ ਜਿਹਾ ਧੁੱਪੇ ਕਰਕੇ, ਤੇ ਇਹ ਚਾਰ ਪੰਜ ਦਿਨ ਹੋ ਗਏ ਹੁਣ ਪੱਲੀ ਦੇ ਵਿੱਚ ਹੀ ਪਏ ਆ। ਇਹ ਹੁਣ ਇਹਨਾਂ ਨੂੰ ਪਾਉਣੇ ਆਪਾਂ ਟੋਕਰੇ 'ਚ ਪਾ ਦਿੰਦੇ ਛਾਂਟ ਛਾਂਟ ਕੇ, ਜਿਹੜੇ ਖਰਾਬ ਜਿਹੇ ਹੋਏ ਉਹ ਸੁੱਟ ਆਵਾਂਗੇ, ਤੇ ਚੰਗੇ ਚੰਗੇ ਜਿਹੜੇ ਆਪਾਂ ਪਾ ਲੈਂਦੇ ਆ। ਚਲੋ ਜੀ, ਅੱਜ ਇੰਨੇ ਸਵੇਰ ਦੇ ਕੰਮ ਤੁਹਾਡੇ ਨਾਲ ਸ਼ੇਅਰ ਕਰਦੇ ਹਨਾ। ਕਈ ਭੈਣਾਂ ਦਾ ਕਮੈਂਟ ਕਰਦੀਆਂ ਹੁੰਦੀਆਂ, ਦੀਦੀ ਉਹੀ ਕੰਮ ਦਿਖਾਈ ਜਾਂਦੇ ਹੋ। ਮੈਂ ਕਿਹਾ ਚਲੋ ਅੱਜ ਆਪਾਂ ਸਵੇਰ ਦੇ ਕੰਮ ਸ਼ੇਅਰ ਕਰਦੇ ਹਾਂ। ਤੇ ਚਾਹ ਆਪਣੀ ਬਸ ਹੁਣ ਖਾ ਜੂਗੀ ਵਾਲਾ, ਫਿਰ ਗੰਢੇ ਗੁੰਡੇ ਪਾ ਕੇ ਟੋਕਰੇ ਦੇ ਵਿੱਚ ਫੇਰ ਹੀ ਨਹਾਉਂਗੀ। ਤੇ ਕੱਪੜੇ ਜਿੰਨੇ ਕੁ ਸੁੱਕੇ ਸੀ ਲਾਹ ਤੇ, ਜਿਹੜੇ ਪਏ ਆਹ ਫਿਰ ਇਹ ਨਹਾ ਨੂਹ ਕੇ ਫਿਰ ਲਾਵਾਂਗੇ। ਜਸ਼ਨ ਦੇ ਡੈਡੀ ਦੇਖੀ ਜਾਂਦੇ ਫੋਨ, ਮੂੰਗੀ ਮਾਂਗੀ ਪਾ ਕੇ ਹਟੇ। ਅੱਜ ਕੱਢ ਦੋਗੇ ਮੂੰਗੀ? ਕੱਢ ਦੋਗੇ ਅੱਜ? ਸੁੱਕ ਕਦੋਂ ਕੁ ਸੁੱਕ ਜੂਗੀ ਇਹ ਕਿ ਸੁੱਕੀ ਆ? ਕਦੋਂ ਕੁ ਸੁੱਕ ਜੂ ਕਿ ਸੁੱਕੀ ਆ?
ਉਹ ਘੰਟੇ ਕੁ ਤਾਈਂ।
ਠੀਕ ਆ, ਚਲੋ ਜੀ ਭੁੰਲੀਏ ਚਾਹ, ਫਿਰ ਕਰੀਏ ਗੰਢੇ ਲੋਟ ਆਪਾਂ। ਇਹ ਤਾਂ ਦੇਖਣ 'ਚ ਗੰਢੇ ਸੋਹਣੇ ਹੋਏ, ਪਤਾ ਨਹੀਂ ਮੀਂਹ ਦਾ ਕਰਕੇ ਆਏ ਹੋ ਗਏ ਹੋਣੇ।
ਮੀਂਹ ਨਾਲ ਭਿੱਜ ਗਈ।
ਲਓ ਜੀ, ਆਪਾਂ ਲਾਗੇ ਲਾਗੇ ਕੀ ਬਸ ਨਿਮੇੜਤਾ ਕੰਮ। ਗਲੇ ਗੰਢੇ ਬਹੁਤ ਨਿਕਲੇ, ਪੱਲੀ ਵੀ ਖਰਾਬ ਹੋ ਗਈ ਹੈ
ਧੋ ਦਿਆਂਗੇ।
ਤੇ ਟੋਕਰਾ ਭਰ ਗਿਆ ਜੀ। ਐਤਕੀ ਥੋੜੇ ਜਿਹੇ ਗੰਢੇ ਕੌੜੇ ਆ ਗਏ ਤੇ ਸਾਰੇ ਹੀ ਘੱਟ ਖਾਂਦੇ ਆ, ਨਹੀਂ ਤਾਂ ਇਹ ਗੰਢੇ ਖੜਦੇ ਨਹੀਂ ਸੀ ਆਪਣੇ ਤਾਂ, ਇੰਨੇ ਜ਼ਿਆਦੇ ਗੰਢੇ ਖਾਂਦੇ ਆ ਆਪਣੇ ਜਸ਼ਨ ਤੇ ਜਸ਼ਨ ਦੇ ਡੈਡੀ ਸਾਰਿਆਂ ਨੂੰ ਜ਼ਿਆਦੇ ਗੰਢੇ ਖਾਂਦੇ ਆ।
ਗੰਢਾ ਬਹੁਤ ਸਿਹਤ ਲਈ ਚੰਗਾ ਹੈ, ਨਿਗਾਹ ਨੂੰ ਵਾਸਤੇ ਚੰਗਾ ਹੈ।
ਐਂ ਤਾਂ ਹੈ। ਜਸ਼ਨਾ ਸਾਡਾ ਬਹੁਤ ਗੰਢਿਆਂ ਦੀ ਦਾਲ ਨਾਲ ਵੀ ਗੰਢੇ, ਚਟਨੀ ਨਾਲ ਵੀ ਗੰਢੇ। ਕੌਣ ਖਾਂਦਾ? ਸਾਡਾ ਜਸ਼ਨਾ ਖਾਂਦਾ। ਲਓ ਜੀ, ਬਸ ਆ ਜਿਹੜੇ ਗੰਦੇ ਜਿਹੇ ਸਿੱਟਿਆਵਾਂਗੇ ਆਪਾਂ ਰੂੜੀ ਤੇ, ਤੇ ਕੂੜਾ ਜਿਹਾ ਸਿੱਟ ਕੇ ਤੇ ਫਿਰ ਆਪਾਂ ਨਹਾ ਕੇ ਆਉਣੇ। ਕੇਰਾਂ ਇੱਥੋਂ ਮੈਂ ਉਹ ਸੀਗਾ ਮੂੰਗੀ ਜਿਹੀ ਵਾਲੀਆਂ ਚੱਕੀਆਂ ਸੀਗੀਆਂ ਪੰਡਾਂ ਦੀਆਂ, ਕੇਰਾਂ ਤਾਂ ਝਾੜੂ ਕੱਢਤਾ ਮੋਟਾ ਮੋਟਾ ਜਿਹਾ, ਫਿਰ ਆਹ ਪੱਲੀ ਚੱਕ ਕੇ ਸਾਰਾ ਇੱਥੋਂ ਸਮਾਰ ਦੂੰਗੀ। ਤੇ ਬਹਾਨੇ ਜਿਹੇ ਨਾਲ ਚਲੋ ਮੂੰਗੀ ਅੱਜ ਕੱਢਣੀ ਸੀਗੀ ਤਾਂ ਸਮਾਰਿਆ ਜਾਊਗਾ। ਮੂੰਗੀ ਦੇ ਪੜਾਕੇ ਦੇਖੋ ਕਿਵੇਂ ਪੈਂਦੇ।
ਕੜਕ ਕੜਕ ਕਰਦੀ ਏ।
ਹੂੰ, ਹੈ ਤਾਂ ਸੁੱਕੀ ਜਮਾ, ਉਦੋਂ ਆਪਾਂ ਸੁਕਾ ਕੇ ਇਕੱਠੀ ਕਰੀ ਸੀ, ਜੇ ਨਾ ਸੁਕਾਈ ਹੁੰਦੀ ਤਾਂ ਗਲ ਜਾਂਦੀ ਹੈ ਨਾ।
ਤੇ ਹੋਰ।
ਤੇ ਚਲੋ ਜੀ, ਗੰਢੇ ਵਾਲਾ ਕੰਮ ਆਪਣਾ ਹੋ ਗਿਆ ਫਤਿਹ, ਤੇ ਮੈਂ ਕਰਦੇ ਆ ਅੱਜ ਆਪਾਂ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਤੇ, ਤੇ ਫਿਰ ਕੱਲ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ।
ਫੇਰ ਮਿਲਦੇ ਹਾਂ।
ਹੋ ਸਕੇ ਅੱਜ ਜਦੋਂ ਮੂੰਗੀ ਕੱਢੀ ਕੁਛ ਨਾ ਕੁਛ ਵੀਡੀਓ ਆਪਾਂ ਸ਼ੂਟ ਕਰਾਂਗੇ, ਉਹ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਜੋੜ ਦਾਂਗੇ। ਤੇ ਆਹ ਗੰਦੇ ਮੰਦੇ ਜਿਹੇ ਜਿਹੜੇ ਸਾਰੇ ਆਪਾਂ ਸੁੱਟੇ ਹੋਣੇ ਰੂੜੀ ਤੇ, ਤੇ ਜੇ ਕੋਈ ਇਹਨਾਂ ਚੋਂ ਅੱਧਾ ਚੱਧਾ ਵੀ ਸਾਫ਼ ਹੈ ਉਹ ਆਪਾਂ ਅੱਡ ਧਰ ਲਾਂਗੇ, ਕਿ ਤੜਕੇ ਤੁੜਕੇ ਚ ਉਹ ਕਰ ਲਾਂਗੇ। ਵਿੱਚ ਵਿੱਚ ਤਾਂ ਜਮੀ ਖਰਾਬ ਹੈ, ਪੋਲੇ ਜਿਹੇ ਹੋਏ ਪਏ ਆ,
ਸਿੱਟ ਵੀਰੇ।
ਸਿੱਟਦੇ ਆ ਬਸ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਬਾਕੀ ਵੀਡੀਓ ਨੂੰ ਫੁੱਲ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਕਈ ਭੈਣਾਂ ਕਹਿੰਦੀਆਂ ਦੀਦੀ ਤੁਸੀਂ ਸੂਟ ਸਟਿਚ ਕਰੇ ਦਿਖਾਏ ਨਹੀਂ, ਆਪਾਂ ਤੁਹਾਡੇ ਨੂੰ ਕੱਲ ਨੂੰ ਦਿਖਾਵਾਂਗੇ ਜੀ, ਹੋ ਸਕਿਆ ਤਾਂ ਕੱਲ ਨੂੰ ਦਿਖਾਵਾਂਗੇ, ਨਹੀਂ ਥੋੜਾ ਜਿਹਾ ਸਪੈਸ਼ਲ ਵਲੌਗ ਬਣਾ ਦਾਂਗੇ, ਚਾਰ ਪੰਜ ਮਿੰਟਾਂ ਦੀ ਵੀਡੀਓ ਬਣਾ ਦਾਂਗੇ ਤੁਹਾਡੇ ਲਈ, ਜ਼ਰੂਰ ਆਪਾਂ ਲੈ ਕੇ ਆਵਾਂਗੇ, ਕਿਉਂਕਿ ਕੱਲ ਨੂੰ ਸਾਡਾ ਐ ਨਹੀਂ ਪਤਾ ਵੀ ਨਰਮਾ ਚੁਗਣ ਲੱਗ ਜਾ ਵੜੀਏ, ਫੇਰ ਫੇਰ ਨਹੀਂ ਟਾਈਮ ਲੱਗਣਾ ਹਫਤਾ ਸਾਰਾ। ਤੇ ਕੋਈ ਨਹੀਂ, ਮੈਂ ਹੋ ਸਕਿਆ ਤਾਂ ਟਰਾਈ ਕਰੂੰਗੀ ਵੀ ਮੈਂ ਸੂਟ ਅੱਜ ਦਿਖਾ ਦਾਂ। ਤੇ ਅੱਜ ਥੋੜਾ ਮੈਨੂੰ ਆਏ ਆ ਵੀ ਜਿਵੇਂ ਵਿਚਾਰ ਕਰਦੇ ਸਾਰੇ ਹਨਾ, ਉਹ ਤਾਂ ਜਿਵੇਂ ਆਪਾਂ ਗੁਰਸਿੱਖ ਪਰਿਵਾਰ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਵੀ ਆਪਾਂ ਜਿਵੇਂ ਸਰਾਧਾਂ ਵਗੈਰਾ 'ਚ ਇੰਨਾ ਨਹੀਂ ਉਹ ਕਰਦੇ, ਪਰ ਫਿਰ ਵੀ ਚਲੋ ਆਇਆ ਹੁੰਦਾ ਵਹਿਮ ਵੱਡਾ ਹੁੰਦਾ ਹਨਾ, ਜਦੋਂ ਵਹਿਮ ਕਰਨਾ ਚਾਹੀਦਾ, ਕਿਉਂਕਿ ਪੁਰਾਣੇ ਬਜ਼ੁਰਗਾਂ ਨੇ ਜੋ ਬਣਾਇਆ ਹਨਾ ਉਸ ਹਿਸਾਬ ਨਾਲ ਚੱਲਣਾ ਚਾਹੀਦਾ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਆਪਾਂ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।